ਅੱਜ ਹੋਲਾ ਤੇ ਮਹੱਲਾ ਸਮੁੱਚੀ ਹੀ ਨਾਨਕ ਨਾਮ ਲੇਵਾ ਸਿੱਖ ਸੰਗਤ ਮਨਾ ਰਹੀ ਹੈ। ਮੇਰਾ ਅੱਜ ਦਿਲ ਕੀਤਾ ਕਿ ਜਿਹੜੇ ਆਪਣੇ ਕੋਲ ਪੰਦਰਾਂ ਕੁ ਮਿੰਟ ਆ, ਇਹਨਾਂ ਪੰਦਰਾਂ ਮਿੰਟਾਂ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੀਤੇ ਹੋਏ ਸਾਡੇ ਉੱਤੇ ਜਿਹੜੇ ਪਰ ਉਪਕਾਰ ਹੈ ਉਹ ਵਿਚਾਰੇ ਜਾਣ। ਮੈਂ ਇਹ ਨਹੀਂ ਕਹਾਂ ਕਿ ਸਾਨੂੰ ਕੁਝ ਪਤਾ ਨਹੀਂ ਹੈ, ਸਾਨੂੰ ਕੁਝ ਸਮਝ ਨਹੀਂ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਸਮਝ ਹੋਣ ਦੇ ਬਾਵਜੂਦ ਵੀ ਅਸੀਂ ਉਸ ਗੱਲ ਨੂੰ ਆਪਣੇ ਅੱਖਾਂ ਤੋਂ ਓਹਲੇ ਕਰ ਜਾਂਦੇ ਹਾਂ। ਜਾਂ ਇਹਨੂੰ ਇੱਦਾਂ ਸਮਝ ਲਈਏ ਕਿ ਜਿਹੜੀ ਚੀਜ਼ ਨਾਲ ਸਾਡਾ ਵਾਹ ਵਾਸਤਾ ਨਾ ਹੋਵੇ, ਜਿਹੜੀ ਚੀਜ਼ ਨਾਲ ਸਾਡੀ ਮੁਹੱਬਤ ਨਾ ਹੋਵੇ, ਉਹਦੇ ਬਾਰੇ ਸੁਣਿਆ ਤਾਂ ਅਸੀਂ ਬਹੁਤ ਵਾਰੀ ਹੋਏਗਾ, ਪਰ ਖਿਆਲ ਕਰੋ ਜੇ ਸਾਡਾ ਉਹਦੇ ਵਿੱਚ ਮਨ ਨਹੀਂ ਨਾ, ਅਸੀਂ ਉਹਦੇ ਵੱਲ ਦੇਖਦੇ ਵੀ ਨਹੀਂ ਹੈ। ਗੱਲ ਮੈਂ ਹੋਲੇ ਤੇ ਮਹੱਲੇ ਤੇ ਕਰਨੀ ਆ ਕੇ, ਪਰ ਗੱਲ ਨੂੰ ਪਹਿਲਾਂ ਧਿਆਨ ਨਾਲ ਸਮਝ ਲਈਏ, ਕਿਉਂਕਿ ਇਹ ਗੱਲ ਤਾਂ ਸਮਝ ਲੱਗਣੀ ਜੇ ਪੂਰਾ ਮੈਦਾਨ ਤਿਆਰ ਕੀਤਾ ਜਾਏਗਾ, ਜੇ ਗਰਾਊਂਡ ਤਿਆਰ ਹੋਏਗਾ ਨਾ, ਫੇਰ ਗੱਲ ਸਮਝ ਲੱਗਣੀ ਹੈ। ਜੇ ਮੈਂ ਗੱਲ ਇੱਧਰੋਂ ਫੜ ਲਈ ਤੇ ਉੱਧਰੋਂ ਫੜ ਲਈ ਤੇ ਗੱਲ ਸਮਝ ਨਾ ਤੁਹਾਡੇ ਪੱਲੇ ਪੈਣੀ, ਨਾ ਮੈਨੂੰ ਸਮਝ ਲੱਗਣੀ ਹੈ। ਜੇ ਗਰਾਊਂਡ ਤਿਆਰ ਹੋਏਗਾ, ਜੇ ਮੈਦਾਨ ਤਿਆਰ ਹੋਏਗਾ ਤੇ ਗੱਲ ਫਿਰ ਛੇਤੀ ਸਾਡੇ ਪਕੜ ਵਿੱਚ ਆ ਜਾਣੀ ਹੈ। ਇੱਕ ਨਿੱਕੀ ਜਿਹੀ ਉਦਾਹਰਨ ਦੇ ਕੇ ਗੱਲ ਅੱਗੇ ਤੋਰਨ ਦੀ ਕੋਸ਼ਿਸ਼ ਕਰਾਂਗਾ। ਮੰਨ ਲਓ ਅਸੀਂ ਕਿਸੇ ਬਾਜ਼ਾਰ ਵਿੱਚ ਜਾ ਰਹੇ ਹਾਂ, ਕਿਸੇ ਵੀ ਬਾਜ਼ਾਰ ਦੇ ਵਿੱਚ, ਵੱਡਾ ਹੋਵੇ ਤੇ ਭਲਾ ਛੋਟਾ ਹੋਵੇ। ਅਸੀਂ ਬਾਜ਼ਾਰ ਤੋਂ ਘੁੰਮ ਕੇ ਆਏ, ਖਰੀਦਦਾਰੀ ਕਰਕੇ ਘਰੇ ਵਾਪਸ ਆਏ ਹਾਂ ਤੇ ਸਾਨੂੰ ਕਿਸੇ ਨੇ ਪੁੱਛ ਲਿਆ, ਕਹਿੰਦਾ ਤੂੰ ਕਿੱਥੇ ਗਿਆ ਸੀ? ਅਸੀਂ ਉਹਨੂੰ ਦੱਸਤਾ ਵੀ ਮੈਂ ਫਲਾਣੇ ਬਾਜ਼ਾਰ ਵਿੱਚ ਗਿਆ ਸੀਗਾ। ਇਹ ਗੱਲ ਤੁਸੀਂ ਕਹਿ ਦਿੱਤੀ ਉਹਨੂੰ। ਉਹਨੇ ਫਿਰ ਅਗਲਾ ਸਵਾਲ ਕੀਤਾ, ਕਹਿੰਦਾ ਮੈਂ ਕੁਝ ਮੰਗਾਉਣਾ ਸੀ ਤੇ ਤੂੰ ਕਦੇ ਉਹ ਫਲਾਨੀ ਦੁਕਾਨ ਵੇਖੀ ਆ? ਤੇ ਆਪਾਂ ਉਹਦਾ ਜਵਾਬ ਪਤਾ ਕੀ ਦਿੰਨੇ? ਆਪਾਂ ਕਹਿੰਦੇ ਨਹੀਂ, ਅਸੀਂ ਦੇਖੀ ਨਹੀਂ ਗੀ। ਪਰ ਬੰਦਾ ਪਛਤਾਵਾ ਕਰਦਾ, ਯਾਰ ਤੂੰ ਗਿਆ ਸੀਗਾ ਤੇ ਮੇਰੇ ਵਾਸਤੇ ਕੋਈ ਚੀਜ਼ ਲਿਆਉਂਦਾ ਜਿਹੜੀ ਮੈਂ ਮੰਗਾਉਣੀ ਸੀ, ਪਰ ਤੂੰ ਵੇਖੀ ਨਹੀਂ ਦੁਕਾਨ। ਉਹ ਕਹਿੰਦਾ ਹਾਂ ਬਿਲਕੁਲ ਸੱਚ ਹੈ, ਮੈਂ ਉਹ ਦੁਕਾਨ ਵੇਖੀ ਨਹੀਂ ਤੇ ਮੈਂ ਉਹ ਚੀਜ਼ ਲੈ ਆਉਂਦਾ।
ਹੁਣ ਇਸ ਗੱਲ ਨੂੰ ਧਿਆਨ ਨਾਲ ਸਮਝੋ। ਵਕਤ ਗੁਜ਼ਰਿਆ, ਬੰਦਾ ਆਪ ਖੁਦ ਚਲਾ ਗਿਆ ਚੀਜ਼ ਲੈਣ ਵਾਸਤੇ। ਨਾਲ ਦਾ ਬੰਦਾ ਕਹਿੰਦਾ, ਯਾਰ ਅੱਜ ਮੇਰਾ ਵੀ ਦਿਲ ਕਰਦਾ ਤੇਰੇ ਨਾਲ ਚੱਲੀਏ, ਜਿਹੜੀ ਤੂੰ ਚੀਜ਼ ਮੰਗਾਈ ਸੀ ਨਾ, ਨਾਲੇ ਮੈਂ ਵੀ ਵੇਖ ਆਉਣਾ ਦੁਕਾਨ ਵੀ ਕਿੱਥੇ ਉਹ ਦੁਕਾਨ, ਫਿਰ ਕਿਤੇ ਤੂੰ ਵਸਤੂ ਦੁਬਾਰਾ ਪਦਾਰਥ ਮੰਗਾਵੇਂਗਾ ਤੇ ਮੈਂ ਲੈ ਆਵਾਂਗਾ। ਕਹਿੰਦਾ ਠੀਕ ਆ। ਦੋਨੇ ਜਣੇ ਚਲੇ ਗਏ। ਜਦੋਂ ਦੋਨੇ ਜਣੇ ਚਲੇ ਗਏ, ਹੁਣ ਬਾਜ਼ਾਰ ਵਿੱਚ ਗਏ, ਤੇ ਜਦੋਂ ਬਾਜ਼ਾਰ ਵਿੱਚ ਗਏ ਤੇ ਉਸ ਦੁਕਾਨ ਤੇ ਗਿਆ ਤੇ ਬੰਦੇ ਨੇ ਮੱਥੇ ਤੇ ਹੱਥ ਮਾਰ ਕੇ ਪਤਾ ਕੀ ਕਿਹਾ ਜਿਹਨੂੰ ਉਹਨੇ ਸਵਾਲ ਕੀਤਾ ਸੀਗਾ? ਕਹਿੰਦਾ ਮੈਂ ਇਸ ਬਾਜ਼ਾਰ ਵਿੱਚ ਦੀ ਬਹੁਤ ਵਾਰੀ ਲੰਘਿਆ, ਮੈਂ ਇਸ ਬਾਜ਼ਾਰ ਵਿੱਚ ਬਹੁਤ ਵਾਰੀ ਲੰਘਿਆ, ਪਰ ਮੇਰਾ, ਬੋਲੋ ਜੀ, ਧਿਆਨ ਨਹੀਂ ਸੀਗਾ। ਹੁਣ ਉਹ ਬੰਦਾ ਸਵਾਲ ਕਰਦਾ ਵੀ ਤੇਰਾ ਧਿਆਨ ਕਿਉਂ ਨਹੀਂ ਸੀ? ਕਹਿੰਦਾ ਧਿਆਨ ਇਸ ਕਰਕੇ ਨਹੀਂ ਸੀ ਕਿਉਂਕਿ ਮੈਂ ਇਸ ਦੁਕਾਨਾਂ ਤੋਂ ਕਦੇ ਖਰੀਦਦਾਰੀ ਨਹੀਂ ਕੀਤੀ ਸੀਗੀ, ਮੈਂ ਇਹਨਾਂ ਦੁਕਾਨਾਂ ਤੋਂ ਕਦੇ ਸੌਦਾ ਨਹੀਂ ਖਰੀਦਿਆਗਾ। ਸੱਚ ਇਹ ਹੈ, ਜਿਹੜੀ ਦੁਕਾਨ ਤੋਂ ਅਸੀਂ ਖਰੀਦਦਾ ਖਰੀਦਦਾਰੀ ਕਰਾਂਗੇ, ਕੁਝ ਲਵਾਂਗੇ, ਉਹ ਸਾਨੂੰ ਭਲਾ ਕੋਈ ਸੁੱਤਾ ਸੁੱਤਿਆਂ ਪਏ ਵੀ ਪੁੱਛ ਲੈ ਤੇ ਅਸੀਂ ਸੁੱਤੇ ਪਏ ਵੀ ਦੱਸ ਦਾਂਗੇ ਉਹ ਦੁਕਾਨ ਫਲਾਨੇ ਨੰਬਰ ਤੇ ਆ, ਫਲਾਨੇ ਗੇਟ ਤੇ ਆ, ਫਲਾਨੇ ਰਾਹ ਤੇ ਪੈਂਦੀ ਹੈ। ਪਰ ਜਿੱਥੇ ਸਾਡਾ ਵਾਹ ਵਾਸਤਾ ਨਾ ਹੋਵੇ, ਭਲਾ ਸੌ ਵਾਰ ਅਸੀਂ ਗੇੜਾ ਉਧਰਲੇ ਪਾਸੇ ਲਾ ਲਈਏ, ਅਸੀਂ ਕਹਾਂਗੇ ਸਾਨੂੰ ਇਸ ਬਾਰੇ ਪਤਾ ਨਹੀਂ ਹੈ। ਮਾਫੀ ਚਾਹੁੰਦਾ, ਮਾਫੀ ਚਾਹੁੰਦਾ ਹੱਥ ਜੋੜ ਕੇ। ਹਰ ਵਾਰੀ ਹਰ ਸਾਲ ਸਿੱਖ ਹੋਲਾ ਮਹੱਲਾ ਮਨਾਉਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦਾ, ਬਹੁਤ ਵਧੀਆ ਗੱਲ ਹੈ। ਟਰੈਕਟਰਾਂ ਤੇ ਅਸੀਂ ਜਾਂਦੇ ਹਾਂ, ਬੁਲਟਾਂ ਤੇ ਅਸੀਂ ਜਾਂਦੇ ਹਾਂ, ਟਰਾਲੀਆਂ ਭਰ ਕੇ ਅਸੀਂ ਲੈ ਕੇ ਜਾਂਦੇ ਹਾਂ। ਪਿੰਡਾਂ ਦੇ ਵਿੱਚ ਆਵਾਜ਼ਾਂ ਦਿੱਤੀਆਂ ਜਾਂਦੀਆਂ ਵੀ ਸਾਧ ਸੰਗਤ ਜੀ ਹੋਲਾ ਮਹੱਲਾ ਮਨਾਇਆ ਜਾਣਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੀ, ਸਾਰੇ ਤਿਆਰ ਹੋ ਜਾਵੋ। ਸਾਡੀਆਂ ਮਾਈਆਂ, ਸਾਡੀਆਂ ਭੈਣਾਂ, ਸਾਡੇ ਵੀਰ, ਬੱਚੇ, ਬਜ਼ੁਰਗ ਸਾਰੇ ਤਿਆਰ ਹੋ ਜਾਂਦੇ ਆ। ਮਾੜੀ ਗੱਲ ਨਹੀਂ ਹੈ। ਫਿਰ ਬੇਨਤੀ ਕਰਾਂਗਾ, ਆਪਣੇ ਧਾਰਮਿਕ ਸਥਾਨਾਂ ਤੇ ਜਾਣਾ ਕੋਈ ਮਾੜੀ ਗੱਲ ਨਹੀਂ ਹੈ। ਧਾਰਮਿਕ ਸਥਾਨਾਂ ਦੀਆਂ ਗੱਲਾਂ ਨੂੰ ਸਮਝਣਾ ਤੇ ਪੜ੍ਹਨਾ ਤੇ ਵਿਚਾਰਨਾ ਆਪਣੇ ਜੀਵਨ 'ਚ ਬਹੁਤ ਜ਼ਰੂਰੀ ਗੱਲ ਹੈ। ਪਰ ਸੱਚ ਕਰਕੇ ਜਾਣਿਓ, ਜੇ ਅਸੀਂ ਉੱਥੋਂ ਮੱਥਾ ਟੇਕ ਕੇ ਵਾਪਸ ਆ ਗਏ, ਗੁੱਸਾ ਨਾ ਕਰੋ, ਲੰਗਰ ਛਕ ਕੇ ਵਾਪਸ ਆ ਗਏ, ਰੰਗ ਲੈ ਕੇ ਆ ਗਏ, ਰੰਗ ਪਾ ਕੇ ਆ ਗਏ, ਤੇ ਤੁਹਾਨੂੰ ਕੋਈ ਆਉਂਦੇ ਹੀ ਪੁੱਛ ਲੈ, ਮੰਨ ਲਓ ਕਿ ਦੂਸਰੇ ਧਰਮ ਦਾ ਪੁੱਛ ਲੈ, ਕਿੱਥੇ ਗਿਆ ਸੀ ਭਾਈ? ਮੈਂ ਅਨੰਦਪੁਰ ਸਾਹਿਬ ਗਿਆ ਸੀਗਾ। ਅਨੰਦਪੁਰ ਸਾਹਿਬ ਕੀ ਸੀ? ਆਪਾਂ ਬੜੇ ਚਾਅ ਨਾਲ ਕਹਿਣਾ ਵੀ ਹੋਲਾ ਮਹੱਲਾ ਮਨਾਉਣ ਗਿਆ ਸੀ। ਹੁਣ ਅਗਲਾ ਤੈਨੂੰ ਪੁੱਛੇ ਵੀ ਹੋਲਾ ਮਹੱਲੇ ਦਾ ਮਤਲਬ ਕੀ ਹੁੰਦਾ ਭਲਾ? ਭੈਣੋ, ਵੀਰੋ, ਸਾਨੂੰ ਕੋਈ ਪੁੱਛੇ ਵੀ ਹੋਲਾ ਮਹੱਲਾ ਕਿੱਥੇ ਗਿਆ ਸੀ ਮਨਾਉਣ? ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਜੇ ਤੈਨੂੰ ਅਗਲਾ ਕੋਈ ਸਵਾਲ ਕਰਦਾ ਵੀ ਅਨੰਦਪੁਰ ਸਾਹਿਬ ਦਾ ਪਿਛੋਕੜ ਕੀ ਹੈ, ਹੋਲਾ ਮਹੱਲਾ ਮਨਾਉਣ ਤੇ ਤੂੰ ਗਿਆ ਵਾ, ਬਹੁਤ ਵਧੀਆ ਗੱਲ ਹੈ, ਟਰੈਕਟਰ ਤੇ ਵੀ ਗਿਆ ਵਾਂ, ਬੁਲਟ ਵੀ ਲੈ ਕੇ ਗਿਆ ਵਾਂ, ਦੁੱਖ ਦੁੱਖ ਕਰਦਾ ਲੈ ਗਿਆ ਤੂੰ, ਤੁਰ ਗਿਆ ਨਾ, ਸਾਰੇ ਟੱਬਰ ਨੂੰ ਵੀ ਲੈ ਗਿਆ ਤੂੰ ਟਰੈਕਟਰ ਟਰਾਲੀ ਤੇ ਚੜਾ ਕੇ, ਸਾਰੇ ਪਿੰਡ ਨੂੰ ਵੀ ਲੈ ਗਿਆ, ਬਹੁਤ ਚੰਗੀ ਗੱਲ ਹੈ। ਤੂੰ ਕਹਿੰਦਾ ਮੈਂ ਸੇਵਾ ਕੀਤੀ, ਬਹੁਤ ਚੰਗੀ ਗੱਲ ਹੈ। ਪਰ ਤੈਨੂੰ ਕੋਈ ਪੁੱਛ ਲੈ ਵੀ ਹੋਲਾ ਮਹੱਲਾ ਮਨਾਉਣ ਗਿਆ ਸੀ, ਅਨੰਦਪੁਰ ਸਾਹਿਬ ਗਿਆ ਸੀ? ਹਾਂ ਜੀ, ਮੈਂ ਅਨੰਦਪੁਰ ਸਾਹਿਬ ਗਿਆ ਸੀ। ਅਨੰਦਪੁਰ ਸਾਹਿਬ ਦਾ ਪਿਛੋਕੜ ਕੀ ਹੈ ਭਾਈ?
ਕੋਈ ਪੁੱਛੇ ਤੈਨੂੰ ਹੋਲੇ ਮਹੱਲੇ ਦੇ ਮਨਾਉਣ ਦਾ ਅਰਥ ਕੀ ਹੈ ਭਲਾ? ਤੇ ਮਾਫੀ ਚਾਹੁੰਦੇ ਬਹੁਤ ਲੋਕ ਘੱਟ ਨੇ ਜਿਹੜੇ ਇਹ ਗੱਲ ਦੱਸ ਸਕਣਗੇ, ਬਹੁਤਿਆਂ ਨੂੰ ਤੇ ਪਤਾ ਨਹੀਂ ਹੋਏਗਾ ਵੀ ਉਹ ਮਤਲਬ ਕੀ ਹੈ। ਫਿਰ ਬੇਨਤੀ ਕਰਾਂਗਾ, ਇਹ ਮੈਂ ਇਸ ਕਰਕੇ ਤੁਹਾਡੇ ਝੋਲੀ 'ਚ ਸਵਾਲ ਨਹੀਂ ਕਰ ਰਿਹਾ ਕਿ ਤੁਹਾਨੂੰ ਮੈਂ ਨੀਵਾਂ ਦਿਖਾਉਣਾ ਚਾਹੁੰਦਾ। ਸੰਗਤ ਬਹੁਤ ਵੱਡੀ ਹੁੰਦੀ ਹੈ, ਤੁਹਾਨੂੰ ਬਹੁਤ ਗਿਆਨ ਹੋਏਗਾ, ਪਰ ਇਸ ਦਰ ਘਰ ਦਾ ਇੱਕ ਪ੍ਰਚਾਰਕ ਨਾਤੇ ਅਨੁਸਾਰ ਮੈਂ ਬੇਨਤੀ ਕਰਨ ਲੱਗਿਆ, ਪਿਛੋਕੜ ਰੱਖਣ ਲੱਗਿਆ ਥੋੜ੍ਹਾ ਜਿਹਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦਾ ਇੱਕ ਬੋਲ ਹੈ, ਰੋਜ਼ ਤੁਸੀਂ ਪੜ੍ਹਦੇ ਹੋ, ਆਓ ਉਹਦੀ ਹਾਜ਼ਰੀ ਭਰੀਏ ਇੱਕ ਵਾਰੀ, ਫਿਰ ਇਹ ਗੱਲ ਪਤਾ ਲੱਗਣੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਪਾਵਨ ਪਵਿੱਤਰ ਮਹਿੰਗੀ ਬਾਣੀ ਹੈ ਸ੍ਰੀ ਸੁਖਮਨੀ ਸਾਹਿਬ, ਰੋਜ਼ ਸਿੱਖ ਪੜ੍ਹਦਾ ਹੁਣ ਤੇ ਉਹਦੇ ਨਾਂ ਤੇ ਸੁਸਾਇਟੀਆਂ ਵੀ ਬਣ ਗਈਆਂ। ਗੁੱਸਾ ਨਾ ਕਰਿਓ, ਗੱਲ ਬੜੀ ਕੌੜੀ ਜਿਹੀ ਹੈ। ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਮੈਂ ਵੀ ਪੜ੍ਹਦਾ, ਤੁਸੀਂ ਵੀ ਪੜ੍ਹਦੇ, ਪੜ੍ਹਨੀ ਵੀ ਚਾਹੀਦੀ ਹੈ, ਮੈਂ ਮੁਨਕਰ ਨਹੀਂ ਹੁੰਦਾਗਾ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਵੀ ਸੁਖਮਨੀ ਸਾਹਿਬ ਦੇ ਨਾਂ ਤੇ ਇਕੱਲੀਆਂ ਸੁਸਾਇਟੀਆਂ ਕਿਉਂ, ਜਪਜੀ ਸਾਹਿਬ ਦੇ ਨਾਂ ਤੇ ਕੋਈ ਸੁਸਾਇਟੀ ਨਹੀਂ ਤੁਹਾਨੂੰ ਮਿਲੇਗੀ। ਆਸਾ ਕੀ ਵਾਰ ਦੇ ਪਾਵਨ ਪਵਿੱਤਰ ਬਾਣੀ ਹੈ, ਉਹਦੇ ਨਾਂ ਤੇ ਕੋਈ ਸੁਸਾਇਟੀ ਨਹੀਂ ਤੁਹਾਨੂੰ ਮਿਲੇਗੀ। ਸੁਖਮਨੀ ਸਾਹਿਬ ਦੇ ਨਾਮ ਤੇ ਕਿਉਂ ਸੁਸਾਇਟੀ ਮਿਲੇਗੀ? ਪਤਾ ਕਿਉਂ? ਅਸੀਂ ਇਹ ਸਮਝ ਲਿਆ ਕਿ ਸਿਰਫ ਤੇ ਸਿਰਫ ਸ੍ਰੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਸੁੱਖ ਦੇਣ ਵਾਲੀ ਹੈ। ਕੀ ਜਪਜੀ ਸਾਹਿਬ ਦੀ ਬਾਣੀ ਸੁੱਖ ਦੇਣ ਵਾਲੀ ਨਹੀਂ ਆ? ਸੋਚੋ ਕਦੇ, ਕੀ ਆਸਾ ਕੀ ਵਾਰ ਦੀ ਪਾਵਨ ਪਵਿੱਤਰ ਬਾਣੀ ਸੁੱਖ ਦੇਣ ਵਾਲੀ ਨਹੀਂ ਹੈ? ਉਹ ਸਿੱਖਾ, ਗੁਰਬਾਣੀ ਨੂੰ ਅਲੱਗ-ਅਲੱਗ ਭਾਗਾਂ ਵਿੱਚ ਨਾ ਵੰਡ। ਜਪਜੀ ਸਾਹਿਬ ਦੀ ਪਾਵਨ ਬਾਣੀ ਵੀ ਸੁੱਖ ਦੇਣ ਵਾਲੀ ਹੈ, ਆਸਾ ਕੀ ਵਾਰ ਦੀ ਪਾਵਨ ਬਾਣੀ ਵੀ ਸੁੱਖ ਦੇਣ ਵਾਲੀ ਹੈ, ਨੌਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸ਼ਲੋਕ ਵੀ ਸੁੱਖ ਦੇਣ ਵਾਲੇ ਹੈ। ਕੱਲੀ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਸੁੱਖ ਦੇਣ ਵਾਲੀ ਨਹੀਂ। ਇੱਦਾਂ ਕਹਿ ਲਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੱਲਾ ਕੱਲਾ ਸ਼ਬਦ, ਕੱਲਾ ਕੱਲਾ ਗੁਰੂ ਸਾਹਿਬ ਦਾ ਅੱਖਰ, ਕੱਲਾ ਕੱਲਾ ਅੰਗ ਸਿੱਖ ਨੂੰ ਸੁੱਖ ਦੇਣ ਵਾਲਾ ਵਾ। ਗੱਲ ਨੂੰ ਧਿਆਨ ਨਾਲ ਸੁਣਿਓ ਜਿਹੜੀ ਰੱਖਣ ਲੱਗਿਆ ਤੁਹਾਡੇ ਝੋਲੀ ਦੇ ਵਿੱਚ। ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਦੇਖ ਕਦੇ, ਤੇਰਾ ਹੋਲਾ ਮਹੱਲਾ ਇੱਥੋਂ ਹੀ ਆਰੰਭ ਹੋਣ ਲੱਗਿਆ ਹੁਣ। ਮਹਾਰਾਜ ਕੀ ਕਹਿੰਦੇ? ਰਮਈਆ ਕੇ ਗੁਣ ਚੇਤ, ਗੱਜ ਕੇ ਬੋਲੋ ਨਾ ਭੈਣੋ ਵੀਰੋ, ਸੌਖਾ ਹੀ ਬਚਨ। ਰਮਈਆ ਕੇ ਗੁਣ ਚੇਤ ਪਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਣ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨ ਹੈ ਉਬਾਰਿਆ। ਸਿਰਫ ਇੱਥੇ ਰੁਕਣ ਲੱਗਿਆ ਮੈਂ, ਫਿਰ ਧਿਆਨ ਨਾਲ ਸੁਣਿਓ। ਜਿਣ ਤੂੰ ਸਾਜ ਸਵਾਰ ਸ਼ਿੰਗਾਰਿਆ, ਦੋ ਲਫ਼ਜ਼ ਨੇ, ਇੱਕ ਵਾ ਸਵਾਰਨਾ ਤੇ ਇੱਕ ਹੈ ਸ਼ਿੰਗਾਰਨਾ। ਅੱਜ ਹੋਲਾ ਮਹੱਲਾ ਮਨਾਉਣ ਵਾਲਿਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣ ਵਾਲਿਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤੈਨੂੰ ਸ਼ਿੰਗਾਰਿਆ ਨਹੀਂ, ਕਲਗੀਧਰ ਪਾਤਸ਼ਾਹ ਨੇ ਤੈਨੂੰ ਸਵਾਰਿਆ ਵਾ। ਪਤਾ ਪਤਾ ਕਿਉਂ? ਸਵਾਰਿਆ ਸਿਰਫ ਇੱਕ ਵਾਰੀ ਜਾਂਦਾ ਵਾ ਤੇ ਸ਼ਿੰਗਾਰਿਆ ਬੋਲੋ ਜੀ, ਵਾਰ-ਵਾਰ ਜਾਂਦਾ, ਇੱਕ ਵਾਰੀ ਸਵਾਰਿਆ ਜਾਂਦਾ, ਸ਼ਿੰਗਾਰਿਆ ਵਾਰ-ਵਾਰ ਹੀ ਜਾਂਦਾ ਵਾ। ਹੁਣ ਵੇਖੋ, ਸਾਡੇ ਸਰੀਰ ਨੂੰ ਮਾਲਕ ਨੇ ਇੱਕ ਵਾਰੀ ਸਵਾਰਿਆ, ਸ਼ਿੰਗਾਰਦੇ ਅਸੀਂ ਆਪ ਆ, ਨਹਾਉਣੇ ਆ, ਧੋਣੇ ਆ, ਕੱਪੜੇ ਪਾਉਣੇ ਆ, ਬਦਲਦੇ ਆ, ਪ੍ਰੈਸ ਕਰਕੇ ਪਾਉਣੇ, ਵਾਰ-ਵਾਰ ਸਵਾਰਿਆ ਜਾਂਦਾ, ਸ਼ਿੰਗਾਰਿਆ ਜਾਂਦਾ। ਜਿਸ ਹੋਲੇ ਮਹੱਲੇ ਨੂੰ ਮਨਾਉਣ ਗਿਆ, ਗੁਰੂ ਦਾਤੇ ਨੇ ਤੈਨੂੰ ਇੱਥੇ ਸਵਾਰਿਆ ਵਾ, ਸ਼ਿੰਗਾਰਨਾ ਤੂੰ ਆਪਣੇ ਆਪ ਨੂੰ ਆਪ ਹੈ। ਇਹ ਅਰਥ ਹੈ, ਸਮਝ ਕੇ ਜਾਏ ਗੱਲ ਨੂੰ। ਹੁਣ ਗੁਰੂ ਸਾਹਿਬ ਕਹਿੰਦੇ ਨੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਭਲਾ ਇਹ ਗੱਲ ਇੱਕ ਉਸ ਬੱਚੇ ਦੀ ਹੈ ਜਿਹੜਾ ਬੱਚਾ ਮਾਂ ਦੇ ਪੇਟ ਵਿੱਚ ਪਲ ਰਿਹਾ। ਗੁਰੂ ਸਾਹਿਬ ਜੀ ਕਰਤੇ ਦੀ ਵਡਿਆਈ ਕਹਿ ਰਹੇ ਨੇ, ਹੇ ਭਲਿਆ, ਕਰਤੇ ਨੂੰ ਕਦੇ ਤੱਕਿਆ ਕਰ, ਉਹਦੀ ਵਡਿਆਈ ਕਰਿਆ ਕਰ, ਉਹਦੀ ਸ਼ੋਭਾ ਕਰਿਆ ਕਰ ਆਪਣੇ ਜੀਵਨ ਦੇ ਵਿੱਚ, ਜਿਹਨੇ ਤੈਨੂੰ ਸਵਾਰਿਆ ਤੇ ਸ਼ਿੰਗਾਰਿਆ ਵਾ, ਤੈਨੂੰ ਸੂਝ ਦਿੱਤੀ, ਸਮਝ ਦਿੱਤੀ ਹੈ। ਗੱਲ ਕਰਾਂ ਕਲਗੀਧਰ ਪਾਤਸ਼ਾਹ ਬਾਰੇ, ਪਿਛੋਕੜ ਕੀ ਅਸਲ ਵਿੱਚ? ਸਾਡੇ ਨਾ ਘਰ ਵਿੱਚ ਇੱਕ ਬਹੁਤ ਪਿਆਰਾ ਪੱਖ ਹੈ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਕੌਮ ਵਿੱਚ ਨਹੀਂ ਹੋਏਗਾ, ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਮਜ਼ਹਬ ਵਿੱਚ ਨਹੀਂ ਹੋਏਗਾ, ਪਰ ਜਦੋਂ ਅਸੀਂ ਆਪਣੀ ਸਿੱਖੀ ਦੀ ਇਸ ਵਿਰਾਸਤ ਨੂੰ ਪੜ੍ਹਦੇ ਹਾਂ, ਅਸੀਂ ਆਪਣੇ ਸਿੱਖ ਇਤਿਹਾਸ ਨੂੰ ਪੜ੍ਹਦੇ ਹਾਂ, ਗੁਰ ਇਤਿਹਾਸ ਨੂੰ ਪੜ੍ਹਦੇ ਹਾਂ, ਤੇ ਹੋਲੇ ਮਹੱਲੇ ਦੇ ਅਰਥ ਪਤਾ ਲੱਗ ਜਾਂਦੇ ਵੀ ਹੋਲੇ ਮਹੱਲੇ ਦੇ ਅਰਥ ਕੀ ਆ ਭਲਾ। ਸਾਡੇ ਘਰ ਦੇ ਵਿੱਚ ਇੱਕ ਬਹੁਤ ਵਡਮੁੱਲਾ ਪੱਖ ਹੈ ਜਿਹਨੂੰ ਜਿਹਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ ਗਾ, ਕਿਹਾ ਜਾ ਸਕਦਾ ਪਰ ਉਹਦੇ ਬਾਰੇ ਇਹ ਨਹੀਂ ਕਹਿ ਸਕਦਾ ਕਿ ਮੈਂ ਇਹਦੇ ਬਾਰੇ ਪੂਰੀ ਕਥਾ ਹੀ ਕਰ ਦਾਂਗਾ, ਪੂਰਾ ਪ੍ਰਚਾਰ ਹੀ ਕਰ ਦੇਵਾਂਗਾ। ਭਲਾ ਕੀ ਹੈ ਭਲਾ ਹੋਲਾ ਮਹੱਲਾ ਕੀ ਹੈ ਭਲਾ? ਸੁਣ ਕੇ ਧਿਆਨ ਨਾਲ ਇਸ ਗੱਲ ਵੱਲ। ਲਓ ਪਾਵਨ ਪੰਕਤੀ ਦਾ ਇੱਕ ਪਾਠ ਕਹਿਣ ਲੱਗਿਆ, ਤੁਹਾਨੂੰ ਵੀ ਯਾਦ ਆ, ਮੈਨੂੰ ਵੀ ਯਾਦ ਆ। ਗੁਰੂ ਸਾਹਿਬ ਕਹਿੰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ ਗਰੀਬ ਨਵਾਜ, ਗੁਸਈਆਂ ਮੇਰਾ ਮਾਥੈ ਛਤਰ ਧਰੈ। ਆਵਾ ਹੋਲਾ ਮਹੱਲਾ ਸਾਡਾ। ਜਿਨ੍ਹਾਂ ਲੋਕਾਂ ਨੂੰ ਖਾਣ ਦਾ ਅਧਿਕਾਰ ਨਹੀਂ ਸੀਗਾ, ਜਿਨ੍ਹਾਂ ਲੋਕਾਂ ਨੂੰ ਪਹਿਨਣ ਦਾ ਅਧਿਕਾਰ ਨਹੀਂ ਸੀਗਾ, ਜਿਨ੍ਹਾਂ ਲੋਕਾਂ ਨੂੰ ਸ਼ਾਸਤਰ ਚਲਾਉਣ ਦਾ ਅਧਿਕਾਰ ਨਹੀਂ ਸੀਗਾ, ਜਿਨ੍ਹਾਂ ਜਿਹੜੇ ਲੋਕ ਧਾਰਮਿਕ ਗੱਲਾਂ ਆਪਣੇ ਕੰਨਾਂ ਵਿੱਚ ਸੁਣ ਨਹੀਂ ਸਕਦੇ ਸਨ, ਆਨੰਦਪੁਰ ਸਾਹਿਬ ਜਾਣ ਵਾਲਿਆ, ਹੋਲੇ ਮਹੱਲੇ ਤੇ ਜਾਣ ਵਾਲਿਆ, ਆ ਅਰਥ ਹੋ ਰਹੇ ਨੇ। ਕਦੇ ਸਮਝ ਕੇ ਜਾਈ ਇਸ ਗੱਲ ਨੂੰ ਤੇ ਸਮਝ ਕੇ ਉੱਥੋਂ ਆਈ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਹਨਾਂ ਲੋਕਾਂ ਅੰਦਰ ਜੁਰਤ ਪੈਦਾ ਕਰਤੀ, ਆਪ ਬਾਣੀ ਪੜ੍ਹਨ ਲੱਗ ਪਏ, ਆਪ ਸ਼ਸਤਰ ਚਲਾਉਣ ਲੱਗ ਪਏ, ਆਪ ਸ਼ਸਤਰ ਰੱਖਣ ਲੱਗ ਪਏ। ਇਹ ਅਰਥ ਨੇ, ਕਿਉਂਕਿ ਸਾਡਾ ਘਰ ਪਤਾ ਕੀ ਕਹਿੰਦਾ? ਪੜ੍ਹੋ ਖਾ ਬਚਨ, ਮਹਾਰਾਜ ਕੀ ਕਹਿੰਦੇ ਨੇ? ਗੁਰੂ ਸਾਹਿਬ ਕਹਿੰਦੇ ਨੇ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸਾ। ਹੋਲੇ ਮਹੱਲੇ ਦੇ ਅਰਥ ਹੋ ਰਹੇ ਆ ਜੀ, ਹੋਲੇ ਮਹੱਲੇ ਦੇ ਅਰਥ ਸੁਣਿਓ। ਵੱਡਿਆਂ ਸੋ ਕਿਆ ਰੀਸਾ, ਜਿੱਥੈ ਨੀਚ ਸੰਭਾਲੀਅਣ ਤਿੱਥੈ ਨਦਰ ਤੇਰੀ। ਕਲਗੀਧਰ ਪਾਤਸ਼ਾਹ ਮਹਾਰਾਜ, ਅਸੀਂ ਤੇਰਾ ਹੋਲਾ ਮਹੱਲਾ ਮਨਾਉਣ ਆਏ ਆ, ਕਿਰਪਾ ਕਰੋ ਹੁਣ ਅਰਥ ਸਾਨੂੰ ਸਮਝਾਓ। ਤੇ ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ, ਹਜੂਰ ਸਾਹਿਬ ਦੀ ਧਰਤੀ ਤੇ ਸਾਨੂੰ ਅੱਜ ਸਮਝਾ ਰਹੇ ਨੇ। ਮਹਾਰਾਜ ਤੇਰੇ ਘਰ ਦਾ ਇਹ ਫੈਸਲਾ ਹੈ, ਜਿਨ੍ਹਾਂ ਨੀਚਾਂ ਦੀ ਕਦਰ ਨਹੀਂ ਸੀਗੀ, ਸਤਿਗੁਰੂ ਜੀ ਤੁਸੀਂ ਉਹਨਾਂ ਨੂੰ ਕਦਰ ਕਰਨੀ ਸਿਖਾ ਦਿੱਤੀ ਹੈ। ਇੱਕ ਬਚਨ ਪੜ੍ਹਦੇ ਸੀ ਅਰਦਾਸ ਦੇ ਵਿੱਚ, ਹੋਲੇ ਮਹੱਲੇ ਦੇ ਅਰਥ ਸੁਣ ਲਿਓ ਧਿਆਨ ਨਾਲ। ਰੋਜ਼ ਸਿੱਖ ਪੜ੍ਹਦਾ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਪਹਿਲਾਂ ਅਰਦਾਸ 'ਚ ਬਚਨ ਹੁੰਦਾ ਸੀ, ਭਲਾ ਜੇ ਅਸੀਂ ਨਹੀਂ ਬੋਲਦੇ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੇ ਪਾਤੇ ਦਾ ਅਰਥ ਪਤਾ ਕੀ ਹੈ? ਜਿਨ੍ਹਾਂ ਨੂੰ ਮਾਣ ਨਹੀਂ ਮਿਲਦਾ ਸੀ, ਇਸ ਦਰ ਤੋਂ ਮਾਣ ਮਿਲਣਾ ਸ਼ੁਰੂ ਹੋ ਗਿਆ ਪਿਆਰਿਓ। ਜਿਨ੍ਹਾਂ ਕੋਲੇ ਤਾਕਤਾਂ ਖੋਹੀਆਂ ਗਈਆਂ ਸਨ, ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜੁਰਤ ਪੈਦਾ ਕਰਕੇ ਉਹਨਾਂ ਦੇ ਅੰਦਰ ਤਾਕਤਾਂ ਵਰਸਾਈਆਂ ਨੇ। ਜਿਹੜੇ ਲੜਨ ਲਈ ਸ਼ਕਤੀ ਨਹੀਂ ਰੱਖ ਸਕਦੇ ਸਨ, ਜਿਹੜੇ ਕਹਿੰਦੇ ਸਨ ਅਸੀਂ ਲੜ ਨਹੀਂ ਸਕਦੇ ਸੀਗੇ, ਜਿਹੜੇ ਦੁਸ਼ਮਣ ਦੀ ਅੱਖ 'ਚ ਅੱਖ ਨਹੀਂ ਪਾ ਸਕਦੇ ਸਨ, ਦੁਸ਼ਮਣ ਆਉਂਦਾ ਤੇ ਹੱਥ ਜੋੜ ਦਿੰਦੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜਾ ਦਿੱਤਾ ਨਾ, ਕਦੇ ਸੋਚ ਕੇ ਦੇਖੋ, ਸੋਚ ਕੇ ਦੇਖੋ ਇਸ ਗੱਲ ਨੂੰ। ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਤੋਰ ਦਿੱਤਾ ਮੇਰੇ ਪਾਤਸ਼ਾਹ ਨੇ। ਤੇ ਮੁਕਾਬਲਾ ਕਿਹਦਾ ਕਰਨ ਲੱਗਿਆ ਭਲਾ ਉਹ? ਬੋਲੋ ਜੀ, ਹਾਥੀ ਦਾ ਕਰਨ ਲੱਗਿਆ ਵਾ। ਕਿਹਾ ਤੇ ਉਹਨੇ ਵੀ ਲਫ਼ਜ਼ ਆ ਬਾਬਾ ਬਚਿੱਤਰ ਸਿੰਘ ਨੇ। ਬਾਬਾ ਬਚਿੱਤਰ ਸਿੰਘ ਕਹਿੰਦਾ, ਮਹਾਰਾਜ ਮੈਂ ਹਾਥੀ ਦਾ ਮੁਕਾਬਲਾ ਨਹੀਂ ਕਰ ਸਕਦਾਗਾ। ਸਤਿਗੁਰੂ ਨੇ ਦੇ ਕੇ ਥਾਪੜਾ ਜਦੋਂ ਤੋਰਿਆ ਤੇ ਫਿਰ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਮੈਂ ਮੁਕਾਬਲਾ ਨਹੀਂ ਕਰਦਾ, ਪਰ ਜੇ ਤੇਰੀ ਬਖਸ਼ਿਸ਼ ਹੋ ਜਾਵੇ, ਹਾਥੀ ਕੀ ਮੈਂ ਤੇ ਮਹਾਰਾਜ ਸ਼ੇਰ ਵੀ, ਸ਼ੇਰ ਨਾਲ ਵੀ ਮੁਕਾਬਲਾ ਕਰ ਲੂੰਗਾ। ਤੇ ਸਿੱਖਾਂ ਨੇ ਕੀਤਾ ਵੀ ਹੈ, ਸਿੱਖਾਂ ਨੇ ਕੀਤਾ ਵੀ ਹੈ। ਸਾਡੇ ਗੁਰੂ ਗੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਸਥਾਨ ਤੇ ਬੈਠੇ ਹੋ, ਕੀ ਗੁਰੂ ਹਰਗੋਬਿੰਦ ਸਾਹਿਬ ਨੇ ਸ਼ੇਰ ਦਾ ਮੁਕਾਬਲਾ ਨਹੀਂ ਕੀਤਾ? ਤੇ ਮੇਰਾ ਗੁਰੂ ਸ਼ੇਰ ਨਾਲੋਂ ਘੱਟ ਹੈ ਕਿਤੇ? ਭਾਈ ਸਾਹਿਬ ਭਾਈ ਗੁਰਦਾਸ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਸ਼ੇਰ ਸ਼ਬਦ ਕਹਿਤਾ, ਸ਼ੇਰ। ਲਫ਼ਜ਼ ਸੁਣੋ ਕੀ ਕਹਿੰਦੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ। ਕਹਿਣ ਲੱਗੇ, ਸਿੰਘ ਪੁਕੈ ਜਿਉ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਗੁਰੂ ਮੇਰਾ ਸ਼ੇਰ ਨਾਲੋਂ ਘੱਟ ਥੋੜਾ। ਜਦੋਂ ਸ਼ੇਰ ਦਹਾੜ ਪਾਉਂਦਾ ਨਾ ਦਹਾੜ, ਤੇ ਆ ਜਿਹੜੇ ਆਸੇ-ਪਾਸੇ ਮਾੜੇ ਮੋਟੇ ਪੰਛੀ ਆ, ਆਪਣੇ ਆਪ ਨੂੰ ਕਹਿਣ ਵਾਲੇ ਨਾ ਵੀ ਸਾਡਾ ਜ਼ੋਰ ਰਹਿੰਦਾ ਜੰਗਲਾਂ ਦੇ ਵਿੱਚ, ਤੇ ਉਹਦੀ ਗਰਜ ਸੁਣ ਕੇ, ਉਹਦੀ ਆਵਾਜ਼ ਸੁਣ ਕੇ ਗੁਫਾਵਾਂ ਵਿੱਚ ਵੜ ਜਾਂਦੇ ਆ। ਤੇ ਮੈਨੂੰ ਲੱਗਦਾ ਵਾ, ਪਤਾ ਨਹੀਂ ਤੁਸੀਂ ਇਹ ਗੱਲ ਨੂੰ ਮੰਨੋ ਕਿ ਨਾ ਮੰਨੋ, ਆਨੰਦਪੁਰ ਸਾਹਿਬ ਦੀ ਧਰਤੀ ਤੇ ਜਾਣ ਵਾਲਿਆ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰ ਤੇ ਜਾ ਕੇ ਹੋਲਾ ਮਹੱਲਾ ਮਨਾਉਣ ਵਾਲਿਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੇਰ ਵਾਂਗੂ ਗਰਜ ਮਾਰੀ ਹੈ ਤੇ ਸਾਨੂੰ ਜਿਉਣ ਦਾ ਚੱਜ ਸਿਖਾਇਆ ਮੇਰੇ ਪਾਤਸ਼ਾਹ ਜੀ ਨੇ।
ਫਿਰ ਬੇਨਤੀ ਕਰਾਂ, ਧਿਆਨ ਦੇ ਨਾਲ ਸੁਣਿਓ ਜੀ ਬੇਨਤੀ ਇਸ ਨੂੰ। ਸਾਡੇ ਘਰ ਦਾ ਇਹ ਬਹੁਤ ਵਡਮੁੱਲਾ ਪੱਖ ਰਿਹਾ, ਜਿਨ੍ਹਾਂ ਦੀ ਕਦਰ ਨਹੀਂ ਹੁੰਦੀ ਸੀ ਨਾ, ਮੇਰੇ ਪਾਤਸ਼ਾਹ ਨੇ ਉਹਨਾਂ ਦੀ ਕਦਰ ਕੀਤੀ। ਥੋੜ੍ਹਾ ਜਿਹਾ ਪਿਛੋਕੜ ਕਹਿ ਜਾਵਾਂ ਇਤਿਹਾਸ ਦੇ ਵਿੱਚੋਂ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਗੁਰਗੱਦੀ ਹਾਸਲ ਕਰਦੇ ਆ। ਮੇਰੇ ਮਹਾਰਾਜ ਜੀ ਉਹਨਾਂ ਨੂੰ ਇਸ ਧਰਮ ਦੀ ਵਾਂਗ ਡੋਰ ਪਕੜਾਉਂਦੇ ਆ ਤੇ ਗੁਰੂ ਸਾਹਿਬ ਜੀ ਮੱਲ ਅਖਾੜੇ ਤਿਆਰ ਕਰਾਉਂਦੇ, ਮੱਲ ਅਖਾੜੇ। ਇਹ ਆਪ ਜੀ ਨੇ ਬਹੁਤ ਵਾਰ ਸੁਣਿਆ ਤੇ ਪੜ੍ਹਿਆ ਹੋਵੇਗਾ ਸ਼ਾਇਦ। ਪਾਤਸ਼ਾਹ ਜੀ ਮੱਲ ਅਖਾੜੇ ਤਿਆਰ ਕਰਵਾ ਕੇ ਉੱਥੇ ਪਹਿਲਵਾਨਾਂ ਦਾ ਘੋਲ ਕਰਾਉਂਦੇ ਆ। ਸੱਚ ਆ ਜਾਂ ਝੂਠ ਆ ਜੀ? ਕਰਵਾਉਂਦੇ ਆ। ਤੇ ਸਤਿਗੁਰੂ ਜੀ ਕੀ ਦੇਖਦੇ? ਜਿਹੜਾ ਸਿੱਖ ਜਿੱਤ ਜਾਂਦਾ ਵਾ, ਉਹਨੂੰ ਭਰੀ ਸੰਗਤ ਵਿੱਚ ਗੁਰੂ ਸਾਹਿਬ ਜੀ ਉਹਦਾ ਮਾਣ ਤੇ ਸਨਮਾਨ ਕਰਾਉਂਦੇ ਆ, ਨਾਲ ਤੇ ਜਜ਼ਬਾ ਪੈਦਾ ਹੋ ਜਾਂਦਾ ਵਾ। ਇੱਥੇ ਬਸ ਗੁਰੂ ਸਾਹਿਬ ਜੀ ਮਹਿੰਗੀਆਂ ਮਹਿੰਗੀਆਂ ਖੁਰਾਕਾਂ ਵੀ ਦਿੰਦੇ, ਨਾਲ ਮਹਿੰਗੇ ਮਹਿੰਗੇ ਤੋਹਫੇ ਵੀ ਦੇ ਰਹੇ ਆ। ਸਿੱਖਾਂ ਦੇ ਅੰਦਰ ਜਜ਼ਬਾ ਪੈਦਾ ਹੋਵੇ, ਸਿੱਖਾਂ ਦੇ ਅੰਦਰ ਜਾਗਰੂਕ ਪੈਦਾ ਹੋ ਜਾਵੇ। ਇੱਥੇ ਬਸ ਨਹੀਂ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਤਿਆਰ ਕੀਤਾ, ਅਕਾਲ ਤਖਤ ਤਿਆਰ ਹੋ ਗਿਆ। ਪਾਤਸ਼ਾਹ ਜੀ ਅਕਾਲ ਤਖਤ ਤੇ ਬੈਠ ਕੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਉੱਥੋਂ ਇੱਕ ਫੈਸਲਾ ਕਰਦੇ ਆ। ਮਹਾਰਾਜ ਕੀ ਕਹਿੰਦੇ ਆ? ਮੈਨੂੰ ਹਥਿਆਰਾਂ ਦੀ ਲੋੜ ਹੈ। ਮਹਾਰਾਜ ਕਹਿੰਦੇ ਨੇ ਮੈਨੂੰ ਜਵਾਨੀਆਂ ਦੀ ਲੋੜ ਹੈ। ਇਸ ਦਰ ਤੇ ਜਵਾਨੀਆਂ ਭੇਟਾ ਕਰੋ ਬਈ, ਇਸ ਦਰ ਤੇ ਹਥਿਆਰ ਭੇਟਾ ਕਰੋ। ਤੇ ਉਹ ਹਥਿਆਰ ਗੁਰੂ ਸਾਹਿਬ ਨੇ ਆਪਣੇ ਕੋਲ ਨਹੀਂ ਰੱਖਣੇ ਸੀਗੇ। ਉੱਥੇ ਜਿਹੜੇ ਸਿੱਖ ਸੰਗਤ ਆਉਂਦੀ, ਪਾਤਸ਼ਾਹ ਜੀ ਉਹਨੂੰ ਵਰਤਾ ਦਿੰਦੇ, ਲਓ ਭਾਈ ਇਹ ਵੀ ਰੱਖਣ ਦੀ ਲੋੜ ਹੈ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਅੱਜ ਸਾਨੂੰ ਵੀ ਸ਼ਾਸਤਰਧਾਰੀ ਹੋਣਾ ਬੜਾ ਜ਼ਰੂਰੀ ਹੈ। ਇਹ ਨਹੀਂ ਕਿ ਅਸੀਂ ਕਿਸੇ ਨਾਲ ਲੜਾਈ ਕਰਨੀ, ਕਿਸੇ ਨਾਲ ਝਗੜਾ ਕਰਨਾ ਜਾਂ ਅਸੀਂ ਕਿਸੇ ਨੂੰ ਮਾਰ ਹੀ ਦੇਣਾ, ਕੁੱਟ ਹੀ ਦੇਣਾ, ਨਹੀਂ। ਆਪਣੇ ਸਵੈਮਾਨ ਵਾਸਤੇ, ਆਪਣੀ ਰੱਖਿਆ ਵਾਸਤੇ ਹਥਿਆਰ ਦੀ ਬੜੀ ਜ਼ਰੂਰਤ ਹੈ। ਤੇ ਮੇਰੇ ਸਤਿਗੁਰੂ ਨੇ ਸਾਡਾ ਇਹ ਪੱਖ ਬੜਾ ਉੱਚਾ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬੈਠਦੇ ਆ, ਹਥਿਆਰਾਂ ਬਾਰੇ ਪਾਤਸ਼ਾਹ ਜੀ ਹੁਕਮ ਲਾ ਦਿੰਦੇ ਆ, ਸ਼ਸਤਰਾਂ ਬਾਰੇ ਹੁਕਮ ਲਾ ਦਿੰਦੇ ਆ। ਗੁਰੂ ਸਾਹਿਬ ਜੀ ਕਹਿੰਦੇ ਨੇ ਇੱਥੇ ਜਵਾਨੀਆਂ ਭੇਟਾ ਕਰੋ, ਜਵਾਨੀਆਂ ਲੈ ਕੇ ਆਓ। ਤੇ ਗੁਰੂ ਕੇ ਯੋਧੇ ਫਿਰ ਜਵਾਨੀਆਂ ਗੁਰੂ ਨੂੰ ਸਮਰਪਿਤ ਕਰਦੇ ਆ। ਬਾਬਾ ਬਿਧੀ ਚੰਦ ਦੀ ਵਿਆਖਿਆ ਸਾਡੇ ਸਾਹਮਣੇ ਹੈ, ਭੁੱਲੀ ਨਹੀਂ ਜਾ ਸਕਦੀਗੀ। ਗੁਰੂ ਸਾਹਿਬ ਨੂੰ ਆਪਣਾ ਤਨ ਸਮਰਪਿਤ ਕਰਤਾ, ਪਾਤਸ਼ਾਹ ਜੀ ਆ ਲਓ ਤਨ ਸਮਰਪਿਤ ਹੋ ਗਿਆ, ਤੁਹਾਡੇ ਤੀਜੇ ਜਾਮੇ ਨੂੰ ਮੈਂ ਪੜ੍ਹ ਚੁੱਕਿਆ ਵਾਂ। ਤਨ ਮਨ ਧਨ ਸਭ ਸੌਂਪ ਗੁਰ ਕਾ, ਹੁਕਮ ਮੰਨਿਐ ਪਾਈਐ। ਮਹਾਰਾਜ ਤਨ ਵੀ ਤੁਹਾਨੂੰ ਹਵਾਲੇ ਕੀਤਾ, ਮਨ ਵੀ ਤੁਹਾਡਾ, ਮਾੜਾ ਮੋਟਾ ਜਿਹੜਾ ਧਨ ਦੌਲਤ ਹੈ ਇਹ ਵੀ ਤੁਹਾਡਾ ਹੀ ਹੈ। ਤੇ ਸੱਚ ਹੈ ਕਿ ਝੂਠ ਥੋੜਾ? ਭਾਈ ਸਾਹਿਬ ਜੀ ਲੈ ਕੇ ਨਹੀਂ ਆਉਂਦੇ ਰਹੇ ਦੁਸ਼ਾਲੇ, ਘੋੜੇ ਨਹੀਂ ਲੈ ਕੇ ਆਏ, ਦੋ ਘੋੜੇ ਲੈ ਕੇ ਆਏ ਵੱਖ-ਵੱਖ ਰੂਪ ਵਿੱਚ ਜਾ ਕੇ।
ਪਹਿਲੀ ਵਾਰੀ ਪੰਡਤ ਬਣੇ, ਦੂਜੀ ਵਾਰੀ ਫਿਰ ਸਿੱਧਾ ਚੈਲੰਜ ਕਰਤਾ, ਕਹਿੰਦਾ ਉਹ ਭਲਿਆ, ਪਹਿਲਾਂ ਹੋ ਸਕਦਾ ਤੈਨੂੰ ਲੱਗਿਆ ਹੋਏਗਾ ਵੀ ਸਿੱਖ ਧੋਖਾ ਦੇ ਗਏ, ਅੱਜ ਧੋਖਾ ਨਹੀਂ ਦੇਣਾ, ਕਿਉਂਕਿ ਸਿੱਖ ਧੋਖਾ ਨਹੀਂ ਦਿੰਦਾ। ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿੰਦੇ ਐ, ਪਹਿਲਾ ਘੋੜਾ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਪਿਆਰਾ ਸਿੱਖ ਲੈ ਕੇ ਗਿਆ ਸੀਗਾ, ਆ ਫਿਰ ਉਹ ਆ ਗਿਆ ਤੇ ਇਹ ਦੂਸਰਾ ਘੋੜਾ ਵੀ ਤੇਰੇ ਤਬੇਲੇ ਵਿੱਚੋਂ ਲੈ ਚੱਲਿਆ ਵਾ, ਇਹ ਤੇਰਾ ਨਹੀਂ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ। ਜੇ ਜ਼ਿਆਦਾ ਤੇਰੇ ਅੰਦਰ ਜੁਰਤ ਆ ਨਾ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਆ ਜਾਈਂ, ਉਹ ਮਾਰਨਾ ਵੀ ਜਾਣਦਾ ਤੇ ਉਹ ਤਾਰਨਾ ਵੀ ਜਾਣਦਾ ਵਾ। ਇਹ ਗੱਲ ਕੌਣ ਕਹਿੰਦਾ ਵਾ? ਬਾਬਾ ਬਿਧੀ ਚੰਦ ਵਰਗੀ ਉਹ ਪਿਆਰੀ ਸ਼ਖਸੀਅਤ, ਮਹਾਨ ਯੋਧੇ। ਗੁਰੂ ਸਾਹਿਬ ਕਹਿੰਦੇ ਇੱਥੇ ਜਵਾਨੀਆਂ ਭੇਟਾ ਕਰੋ। ਇਹ ਸਿਲਸਿਲਾ ਅੱਗੇ ਚੱਲਦਾ ਰਿਹਾ। ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਗੇ ਵਕਤ ਆਉਂਦਾ ਵਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਨੇ ਆਖਿਆ ਇੱਥੇ ਹੋਲੀਆਂ ਮਨਾਈਆਂ ਜਾ ਰਹੀਆਂ ਨੇ, ਇੱਕ ਦੂਜੇ ਰੰਗ ਡੋਲੇ ਜਾ ਰਹੇ ਆ ਤੇ ਉਹਨਾਂ ਰੰਗਾਂ ਦੇ ਵਿੱਚੋਂ ਕੁਝ ਪ੍ਰਾਪਤ ਨਹੀਂ ਹੋਣਾਗਾ। ਮੇਰੇ ਸਤਿਗੁਰੂ ਨੇ ਇੱਕ ਵੱਖਰੀ ਕੌਮ ਪੈਦਾ ਕੀਤੀ, ਗੁਰੂ ਸਾਹਿਬ ਨੇ ਸਾਨੂੰ ਵੱਖਰਾ ਬਾਣਾ ਦਿੱਤਾ। ਮੈਂ ਕੱਲ੍ਹ ਵੀ ਗੱਲ ਕੀਤੀ ਸੀਗੀ, ਸਾਡੀ ਕੌਮ ਵੱਖਰੀ ਹੈ, ਸਾਡੇ ਬਾਣੇ ਵੱਖਰੇ ਹੈ, ਸਾਡੇ ਖਾਣੇ ਵੱਖਰੇ ਹੈ, ਤੇ ਗੁੱਸਾ ਨਾ ਕਰੋ ਸਾਡੇ ਗਾਣੇ ਵੀ ਵੱਖਰੇ ਹੈ, ਸਾਡੇ ਗਾਣੇ ਵੀ ਵੱਖਰੇ ਹੈ, ਸਾਡਾ ਗਾਉਣ ਦਾ ਤਰੀਕਾ ਹੀ ਅਲੱਗ ਹੈ। ਗੁਰੂ ਸਾਹਿਬ ਨੇ ਸਾਨੂੰ ਰੋਜ਼ ਕਿਹਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਨ। ਤੇ ਸਾਡਾ ਖਾਣਾ ਕੀ ਹੈ? ਸਾਡੇ ਖਾਣੇ ਪਤਾ, ਸਾਡੇ ਖਾਣੇ ਪੀਜੇ ਨਹੀਂ ਹੈ, ਬਰਗਰ ਨਹੀਂ ਹੈ, ਸਾਡਾ ਖਾਣਾ ਪਤਾ ਕੀ ਹੈ? ਦਸਾਂ ਨਵਾਂ ਦੀ ਕਿਰਤ ਕਮਾਈ ਨੂੰ ਸਫਲਿਆਂ ਕਰਦੇ ਹੋਇਆਂ ਸਿੱਖ ਲੰਗਰ ਲਾਉਂਦਾ ਤੇ ਉਹ ਲੰਗਰ ਲਾ ਕੇ ਵੀ ਸਤਿਗੁਰੂ ਦਾ ਸ਼ੁਕਰਾਨਾ ਕਰਦਾ। ਪਾਤਸ਼ਾਹ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਾ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਤੇ ਸਾਡੇ ਬਾਣੇ ਵੀ ਅਲੱਗ ਹੈ। ਸ਼ਾਇਦ ਆਪ ਜੀ ਨੇ ਮਿਸਟਰ ਤਿਆਨਵੀ ਦਾ ਨਾਮ ਸੁਣਿਆ ਹੋਵੇਗਾ, ਕਹਿ ਕੇ ਮੈਂ ਖਿਮਾ ਮੰਗਣ ਲੱਗਿਆ। ਜਿੱਥੋਂ ਗੱਲ ਸ਼ੁਰੂ ਹੋਈ ਸੀਗੀ, ਸਾਡੇ ਖਾਣੇ ਅਲੱਗ, ਸਾਡੇ ਬਾਣੇ ਅਲੱਗ, ਸਾਡੇ ਗਾਣੇ ਅਲੱਗ। ਮਿਸਟਰ ਤਿਆਨਵੀ ਨੂੰ ਕਿਸੇ ਨੇ ਪੁੱਛਿਆ, ਕਹਿਣ ਲੱਗਾ ਤੈਨੂੰ ਦੁਨੀਆ ਦਾ ਸਭ ਤੋਂ ਸੋਹਣਾ ਵਿਅਕਤੀ ਕਿਹੜਾ ਲੱਗਦਾ? ਸਾਨੂੰ ਕੋਈ ਪੁੱਛੇਗਾ, ਗੁੱਸਾ ਨਾ ਕਰੋ, ਅਸੀਂ ਕਹਿਣਾ ਜਿਹਨੇ ਜਿਹੜਾ ਕਲੀਨ ਸ਼ੇਪ ਹੋਇਆ ਹੋਵੇ, ਸਾਡੀ ਸੋਚ ਇਹ ਹੋਏਗੀ ਜਿਹਨੇ ਪਟੇ ਰੱਖੇ ਹੋਣ। ਪਰ ਮਿਸਟਰ ਤਿਆਨਵੀ ਜਿਹੜਾ ਸਾਇੰਟਿਸਟ ਰਿਹਾ ਵਾ, ਉਹਨੇ ਕੀ ਕਹੀ ਗੱਲ? ਕਹਿੰਦਾ ਮੈਨੂੰ ਦੁਨੀਆ ਦਾ ਸਭ ਤੋਂ ਸੋਹਣਾ ਵਿਅਕਤੀ ਪਤਾ ਕਿਹੜਾ ਲੱਗਦਾ? ਜਿਹਨੇ ਕਿਰਪਾਨ ਪਾਈ ਹੋਵੇ, ਖੰਡੇ ਬਾਟੇ ਕੀ ਪੌਲ ਲਈ ਹੋਵੇ, ਦਸਤਾਰ ਸਜਾਈ ਹੋਵੇ। ਮਿਸਟਰ ਤਿਆਨਵੀ ਦੇ ਇਹ ਲਫ਼ਜ਼ ਨੇ, ਕਹਿੰਦਾ ਜਦੋਂ ਉਹ ਮੇਰੇ ਸਾਹਮਣੇ ਆਉਂਦਾ ਤੇ ਮੈਨੂੰ ਉਹਦੇ ਵਿੱਚੋਂ ਸਿੱਖ ਨਹੀਂ, ਮੈਨੂੰ ਉਹਦੇ ਵਿੱਚੋਂ ਕਲਗੀਧਰ ਪਾਤਸ਼ਾਹ ਮਹਾਰਾਜ ਨਜ਼ਰ ਆਉਂਦਾ ਵਾ।
ਇਹ ਮਿਸਟਰ ਤਿਆਣਵੀ ਦੇ ਲਫ਼ਜ਼ ਨੇ। ਉਹ ਸਿੱਖਾ, ਤੂੰ ਹੋਲਾ ਮਹੱਲਾ ਮਨਾਉਣ ਤੇ ਚੱਲਿਆ, ਇੱਥੇ ਦੇ ਮਿਸਟਰ ਤਿਆਣਵੀ ਵਰਗੇ ਵੀ ਤੇਰੀ ਸਿਫਤ ਕਰਦੇ ਆ, ਮਿਸਟਰ ਤਿਆਣਵੀ ਤਿਆਣਵੀ ਵਰਗੇ ਵੀ ਤੇਰੀ ਵਡਿਆਈ ਕਰਦੇ ਆ, ਤੇਰੇ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਹੋ ਰਹੀ ਹੈ। ਫਿਰ ਬੇਨਤੀ ਅਖੀਰ ਵਿੱਚ ਕਰਾਂਗਾ, ਗੁਰੂ ਸਾਹਿਬ ਨੇ ਸਾਡੇ ਅੰਦਰ ਜਾਗਰਤ ਪੈਦਾ ਕੀਤੀ ਤੇ ਜਦੋਂ ਸਿੱਖ ਇੱਦਾਂ ਗੱਤਕਾ ਖੇਡਦੇ ਸਨ, ਸ਼ਸਤਰ ਚਲਾਉਂਦੇ ਸਨ, ਮੇਰੇ ਮਾਲਕ ਜੀ ਬੜੇ ਖੁਸ਼ ਹੋ ਜਾਂਦੇ ਸਨ। ਅਜੀਤ ਨੂੰ ਕਹਿੰਦੇ ਅਗਵਾਈ ਕਰੋ, ਜੁਝਾਰ ਸਿੰਘ ਨੂੰ ਕਹਿੰਦੇ ਅਗਵਾਈ ਕਰੋ ਇਹਨਾਂ ਦੀ। ਤੇ ਇਦਾਂ ਸ਼ਸਤਰਧਾਰੀ ਹੁੰਦੇ ਗੱਤਕਾ ਖੇਡਦੇ ਸਨ। ਤੇ ਜਦੋਂ ਗੁਰੂ ਸਾਹਿਬ ਜੀ ਦੇ ਸਿੱਖ ਗੱਤਕਾ ਖੇਡਦੇ ਖੇਡਦੇ ਜਿੱਤ ਜਾਂਦੇ ਸਨ, ਘੋੜ ਸਵਾਰੀ ਜਿੱਤ ਜਾਂਦੇ ਸਨ, ਤੇ ਮੇਰੇ ਸਤਿਗੁਰੂ ਜੀ ਇਦਾਂ ਸੀਨੇ ਨਾਲ ਲਾਉਂਦੇ ਸਨ ਆਪਣੇ ਸਿੱਖਾਂ ਨੂੰ, ਆ ਮੇਰਾ ਪਿਆਰਾ ਸਿੱਖ ਹੈ। ਤੇ ਫਿਰ ਗੁਰੂ ਸਾਹਿਬ ਜੀ ਮਹਿੰਗੇ ਮਹਿੰਗੇ ਤੋਹਫੇ ਦਿੰਦੇ ਸਨ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਹ ਅਰਥ ਸਾਡੀ ਝੋਲੀ ਵਿੱਚ ਪੈ ਜਾਣ, ਸਾਡੇ ਅੰਦਰ ਵੀ ਜਾਗਰਤ ਪੈਦਾ ਆ ਜਾਵੇ, ਅਸੀਂ ਵੀ ਗੁਰੂ ਵਾਲੇ ਬਣ ਜਾਈਏ, ਸਾਡਾ ਵੀ ਜੀਵਨ ਬਾਣੀ ਤੇ ਬਾਣੀ ਦਾ ਧਾਰਨੀ ਹੋ ਜਾਵੇ। ਗੁਰੂ ਸਾਹਿਬ ਕਿਰਪਾ ਕਰਨ, ਅੱਜ ਦਾ ਇਹ ਦਿਨ ਮਨਾਇਆ ਸਾਡਾ ਵਡਮੁੱਲਾ ਹੋ ਜਾਵੇ, ਸਾਡੇ ਬੱਚਿਆਂ ਨੂੰ ਵੀ ਸਮਝ ਲੱਗ ਜਾਏ, ਸਾਡੀ ਵੀ ਹਾਜ਼ਰੀ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇ ਜੀ। ਹੋਈਆਂ ਗਲਤੀਆਂ ਦੀ ਖਿਮਾ ਅਦਬ ਸਤਿਕਾਰ ਨਾਲ ਭਾਈ ਸਾਹਿਬ ਜੀ ਦੇ ਪਾਸੋਂ ਅੱਜ ਦੇ ਦੀਵਾਨ ਦੀ ਹਾਜ਼ਰੀ ਸ਼ਰਵਣ ਕਰੀਏ ਜੀ। ਗੁਰ ਫਤਿਹ ਬੁਲਾ ਕੇ ਨਵਾਜਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।